ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੰਡੀ ਕਲਾਂ ਵੀਰੇ, ਗਿੱਲ ਕਲਾਂ, ਰਾਮਪੁਰੇ ਦੇ ਜਮਾਂ ਨੇੜੇ ਦਾ ਹਨਾ।
ਗਿੱਲ ਕਲਾਂ।
ਤੇ ਗੱਲਬਾਤ ਕਰਾ ਦਿਆਂ ਤੁਹਾਨੂੰ, ਲੋਕਲ ਵਾਲੀ ਝੋਟੀ ਦਿਖਾ ਦਿਆਂ ਪੂਰੀ ਪੂਰੀ ਟੌਪ ਦੀ, ਕਿਹੜਾ ਸੂਆ ਸੂੰਦੀ ਆ ਜਾਂ ਕਿੰਨੇ ਕੁ ਦਿਨ ਬਾਕੀ ਆ ਜਾਂ ਕਿੰਨਾ ਕੁ ਦੁੱਧ ਵੱਧ ਕੱਢਿਆ, ਸਾਰਾ ਬਾਈ ਤੋਂ ਪੁੱਛਾਂਗੇ। ਆ ਜਾ ਵੀਰੇ, ਝੋਟੀ ਦੇ ਨੇੜੇ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਨਵੇਂ ਛੇ ਸੌ ਇਕੱਤੀ ਸੱਤਰ ਦੋ ਤਿਰਾਨਵੇਂ।
ਦੁਬਾਰਾ ਫੇਰ ਬੋਲੋ।
ਚੁਰਾਨਵੇਂ ਛੇ ਸੌ ਇਕੱਤੀ ਸੱਤਰ ਦੋ ਤਿਰਾਨਵੇਂ।
ਸੱਤਰ ਦੋ ਤਿਰਾਨਵੇਂ।
ਤਿਰਾਨਵੇਂ।
ਪਿੰਡ ਆਪਣਾ ਜੀ?
ਗਿੱਲ ਕਲਾਂ ਜੀ।
ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਜੀ।
ਤਹਿਸੀਲ?
ਫੂਲ।
ਤਹਿਸੀਲ ਫੂਲ ਤੇ ਨੇੜੇ ਰਾਮਪੁਰੇ ਤੇ ਫੂਲ ਦੇ ਪਿੰਡ ਆ ਗਿਆ ਨਾ।
ਬਸ ਦੋ ਕਿਲੋਮੀਟਰ ਸਾਨੂੰ ਇੱਧਰ ਰਾਮਪੁਰਾ।
ਇਧਰਲੇ ਪਾਸੇ ਕਰਿਆੜ ਵਾਲਾ ਆ ਗਿਆ ਤੇ ਇਧਰਲੇ ਪਾਸੇ ਰਾਮਪੁਰਾ ਆ ਗਿਆ ਤੇ ਫੂਲ ਆ ਗਿਆ ਪਿੱਥੋਂ।
ਹਾਂ, ਇੱਧਰਲੀ ਸਾਈਡ ਕਿੱਥੋਂ ਆ ਇੱਧਰਲੀ ਸਾਈਡ।
ਓਕੇ ਜੀ। ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਆ ਗਿਆ। ਜਿਹੜੀ ਬਾਈ ਆਪਾਂ ਝੋਟੀ ਦੇਖੀ ਜਾਂਦੇ ਲੱਖੇ, ਕਿਹੜਾ ਸੂਆ ਸੂੰਦੀ ਐ ਐਤਕੀ?
ਇਹ ਦੂਜਾ ਸੌ ਸੌ ਜੀ।
ਦੂਜਾ ਸੂਆ ਸੂੰਦੀ ਆ। ਤੇ ਕਿੰਨਾ ਕੁ ਫਿਰ ਦੁੱਧ ਕੱਢਿਆ ਪਹਿਲੇ ਸੂਏ ਦਾ?
ਇਹ ਤਾਂ ਦਸ ਗਿਆਰਾਂ ਕੱਢਿਆ ਕੱਢਿਆ ਜੀ।
ਦਸ ਤੋਂ ਗਿਆਰਾਂ ਕਿਲੋ ਦੁੱਧ ਇਹਦਾ ਕੱਢਿਆ ਹੋਇਆ, ਜਮਾ ਜਾਇਜ਼ ਗੱਲ ਆ ਹਨਾ। ਉਵੇਂ ਚੌਦਾਂ ਪੰਦਰਾਂ ਵਾਲੇ ਤਾਂ ਐਵੇਂ ਫਲੱਦੇ ਹੁੰਦੇ ਹੈਗੇ।
ਹੂੰ।
ਤੇ ਐਤਕੀ ਫਿਰ ਕਿੰਨੇ ਦਿਨ ਬਾਕੀ ਆ ਹੁਣ ਇਹਦੇ ਲੱਖੇ?
ਇਹ ਇੱਕ ਦੋ ਤਰੀਕ ਨੂੰ ਦਿਨ ਪੂਰੇ ਹੋਣਗੇ।
ਤੇ ਬਾਕੀ ਉੱਤੇ ਵੀ ਲੈ ਜਾਂਦੀ ਆ।
ਉੱਤੇ ਪਹਿ ਦੂਜਾ ਪਸ਼ੂ ਆ ਜੀ।
ਤੇ ਭਾਰ ਭੂਰ ਦੀ ਥਣਾ ਥੁਣਾ ਦੀ ਜਮਾ ਓਕੇ ਬਾਈ?
ਕੋਈ ਸ਼ਿਕਾਇਤ ਨਹੀਂ ਬਾਹਰ ਪੂਰ ਦੀ।
ਓਕੇ। ਤੇ ਦੁੱਧ ਫਿਰ ਲੰਮਾ ਸਮਾਂ ਪਿਆ?
ਪੂਰਾ ਛੇ ਮਹੀਨਾ ਹੋ ਪਿਆ ਤੇ ਉਹਦੇ ਨੇ।
ਓਕੇ ਜੀ, ਖੋਲੋ ਇਹਨੂੰ, ਤੋਰਾ ਕਰਾ ਦਈਏ ਚੈੱਕ। ਖੋਲੋ ਜੀ। ਥਣ ਹਵਾਨੇ ਦੀ ਚੰਗੀ ਇਹਨੇ ਤਿਆਰ ਹੋਏ ਨੇ, ਕੱਚੀ ਦੇ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰਿਓ। ਤੇ ਪਿਓਰ ਬੂਰੀ ਆ ਗਈ, ਚੰਗੇ ਕੱਦ ਕਾਠ ਦੇ ਵਿੱਚ ਆ ਗਈ, ਥਣ ਹਵਾਨੇ ਦੀ ਪੂਰੀ ਸਾਫ਼ ਆ। ਆਹ ਦੇਖੋ ਜੀ, ਤੋਰੀ ਵੀਰੇ। ਸਾਈਜ਼ ਦੀ ਤੁਸੀਂ ਛੋਟੀ ਨਹੀਂ ਮੰਨਣੀ, ਵੱਡੇ ਕੱਦ ਕਾਠ ਦੇ ਵਿੱਚ ਆ ਗਈ। ਆਹ ਕਰੋ ਜੀ ਚੈੱਕ। ਚਾਰ ਸਪੇਰੇ ਦੀ ਪ੍ਰੋਪਰ ਬਰੀਡ ਵਾਲੀ ਮੱਝ। ਲਿਆ ਵੀਰੇ ਮੋੜ ਲਿਆ। ਆਹ ਦੇਖੋ ਜੀ, ਤੋਰਾ ਤਾਰਾ ਪੂਰਾ ਚੰਗਾ, ਬਾਕੀ ਸਕੀਨੀ ਦੇ ਵਿੱਚ ਵੀ ਝੋਟੀ ਆ ਗਈ। ਆਹ ਦੇਖੋ ਜੀ, ਮੋੜ ਲਿਆ ਬਾਈ, ਮੋੜ ਲਿਓ, ਮੋੜ ਲਿਓ। ਫੇਸ ਦੀ ਕੁਆਲਿਟੀ ਇੱਕ ਨੰਬਰ। ਜੇ ਸਿੰਗ ਛੱਲੇ ਦੀ ਗੱਲ ਆਪਾਂ ਕਰ ਲਈਏ, ਚੰਗਾ ਸਿੰਗ ਛੱਲਾ ਝੋਟੀ ਦਾ। ਆਹ ਦੇਖੋ ਜੀ, ਕੈਮਰਾ ਆਪਾਂ ਨੇੜ ਤੋਂ ਮਾਰ ਕੇ ਦਿਖਾ ਦਈਏ। ਆਹ ਕਰੋ ਜੀ ਚੈੱਕ। ਬਾਕੀ ਚਾਰ ਚੁਫੇਰੇ ਦੀ ਚੰਗੀ। ਡਿਮਾਂਡ ਕੀ ਆ ਗਈ ਬਾਈ ਫਿਰ ਇਹਦੀ, ਕਿੰਨੇ ਪੈਸੇ ਲੈਣੇ ਆ?
ਬੋਲੋ ਜੀ, ਜਾਈ ਬੋਲੋ ਜੀ।
ਜਾਇਜ਼ ਮੁੱਲ ਫੋਨ ਤੇ ਕਰੋਗੇ ਫਿਰ?
ਫੋਨ ਤੇ ਜਮਾਂ ਜਾਇਜ਼।
ਜਾਇਜ਼ ਹੋਊ ਜਮਾ? ਓਕੇ, ਜਮਾ ਜਾਇਜ਼ ਮੁੱਲ ਹੋਊਗਾ। ਤੇ ਜੇ ਝੋਟੀ ਆਪਾਂ ਗੱਲ ਕਰ ਲਈਏ ਬਾਈਆਂ ਦੀ ਘਰ ਦੀ ਚੋਈ ਵੀ ਆ, ਕੋਈ ਐ ਨਹੀਂ ਕੋਈ ਵਪਾਰ ਦਾ ਕੰਮ ਨਹੀਂ, ਚੰਗੀ ਝੋਟੀ ਤੇ ਨੰਬਰ ਬਾਈ ਫੇਰ ਬੋਲ ਦੇ।
ਚੁਰਾਨਵੇਂ ਛੇ ਸੌ ਇਕੱਤੀ ਸੱਤਰ ਦੋ ਤਿਰਾਨਵੇਂ।
ਸੱਤਰ ਦੋ ਤਿਰਾਨਵੇਂ। ਤੇ ਹੋਰ ਵੀ ਬੋਲਣਾ ਬੋਲ ਦਿਓ, ਤੁਸੀਂ ਬੋਲ ਦਿਓ।
ਬਾਹਠ ਤਿੰਨ ਸੌ ਛਿਆਨਵੇਂ ਜ਼ੀਰੋ ਬਿਆਲੀ ਜ਼ੀਰੋ ਨੌ।
ਇਹ ਨੰਬਰ ਤੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਇੱਕ ਝੋਟੀ ਸੀ, ਇੱਕ ਤੁਹਾਨੂੰ ਅੱਜ ਟੌਪ ਦਾ ਨਗੀਨਾ ਦਿਖਾਤਾ, ਪਿੰਡ ਗਿੱਲ ਕਲਾਂ ਵੀਰੇ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਗਿੱਲ ਕਲਾਂ ਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।